ਗੋਤਾਖੋਰ ਕੁਝ ਵਿਅਕਤੀ ਜਿਹੜੇ ਡੁੱਬੇ ਪਏ ਨੇ, ਉਹਨਾਂ ਦੀ ਭਾਲ ਦੇ ਵਿੱਚ ਗੋਤਾਖੋਰ ਆਪਸ 'ਚ ਘੁੰਮ ਰਹੇ ਸੀ ਨਹਿਰ ਤੇ। ਇੱਕ ਜਿਹੜੀ ਗੱਡੀ ਹੈ ਵਾਈਟ ਕਲਰ ਦੀ, ਟਾਟਾ 407 ਜਿਹੜੀ ਗੱਡੀ ਹੁੰਦੀ ਹੈ ਲੋਡਿੰਗ ਵਾਲੀ, ਉਹ ਭਾਖੜਾ ਨਹਿਰ ਦੇ ਵਿੱਚ ਤੇ ਕਕਰਾਲੇ ਕੋਲ ਨਹਿਰ ਦੇ ਵਿੱਚ ਗਿਰੀ ਪਈ ਹੈ, ਜਿਸ ਨੂੰ ਗੋਤਾਖੋਰਾਂ ਨੇ ਦੇਖਿਆ ਤੇ ਤੁਰੰਤ ਅਸੀਂ ਪੁਲਿਸ ਨੂੰ ਇਤਲਾਹ ਕਰੀ।
ਵੀ ਇੱਕ ਨਾ ਕਕਰਾਲੇ ਦੇ ਕੋਲ ਸਮਾਣਾ ਰੋਡ ਤੇ ਨਹਿਰ ਦੇ ਵਿੱਚ ਗੱਡੀ ਡਿੱਗੀ ਹੈ।
ਪਟਿਆਲਾ ਦੇ ਪਸਿਆਣੇ ਥਾਣੇ ਦੇ ਨਾਲ ਲੱਗਦੇ ਪਿੰਡ ਕਕਰਾਲਾ ਦੀ ਭਾਖੜਾ ਨਹਿਰ ਦੇ ਵਿੱਚੋਂ ਇੱਕ ਪਿਕਅਪ ਗੱਡੀ ਡਿੱਗੀ ਦਿਖਾਈ ਦਿੱਤੀ। ਗੱਡੀ ਦੀ ਜਾਣਕਾਰੀ ਗੋਤਾਖੋਰ ਸ਼ੰਕਰ ਭਾਰਦਵਾਜ ਦੁਆਰਾ ਐਸਐਚਓ ਪਸਿਆਣਾ ਪੁਲਿਸ ਚੌਂਕੀ ਦਿੱਤੀ ਗਈ। ਇਸ ਦੌਰਾਨ ਪਸਿਆਣਾ ਪੁਲਿਸ ਚੌਂਕੀ ਦੇ ਐਸਐਚਓ ਮੌਕੇ ਤੇ ਪਹੁੰਚੇ ਅਤੇ ਪਿਕਅਪ ਗੱਡੀ ਨੂੰ ਬਾਹਰ ਕਢਵਾਇਆ ਗਿਆ। ਜਦੋਂ ਪਿਕਅਪ ਗੱਡੀ ਦੀ ਜਾਂਚ ਕੀਤੀ ਗਈ ਤਾਂ ਪਿਕਅਪ ਗੱਡੀ ਦੇ ਨਾ ਤਾਂ ਅੱਗੇ ਨੰਬਰ ਪਲੇਟ ਸੀ ਤੇ ਨਾ ਹੀ ਪਿੱਛੇ ਤੇ ਨਾ ਹੀ ਕੋਈ ਡਰਾਈਵਰ ਮਿਲਿਆ। ਪੁਲਿਸ ਪਾਰਟੀ ਦੁਆਰਾ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਕਰਨ ਤੋਂ ਬਾਅਦ ਜੋ ਤੱਥ ਨਿਕਲ ਕੇ ਸਾਹਮਣੇ ਆਉਣਗੇ, ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸ਼ੰਕਰ ਜੀ, ਇਹ ਕੀ ਮਾਮਲਾ ਹੈ ਗੱਡੀ ਜਿਹੜੀ ਹੈ?
ਇਹ ਸਮਾਣਾ ਰੋਡ ਹੈ, ਪਸਿਆਣੇ ਥਾਣੇ ਦੇ ਅੰਡਰ ਪੈਂਦਾ ਕਕਰਾਲਾ। ਉੱਥੇ ਗੋਤਾਖੋਰ ਕੁਝ ਵਿਅਕਤੀ ਜਿਹੜੇ ਡੁੱਬੇ ਪਏ ਨੇ, ਉਹਨਾਂ ਦੀ ਭਾਲ ਦੇ ਵਿੱਚ ਗੋਤਾਖੋਰ ਆਪਸ 'ਚ ਘੁੰਮ ਰਹੇ ਸੀ ਨਹਿਰ ਤੇ। ਤੇ ਇਸੇ ਤਰ੍ਹਾਂ ਮਤਲਬ ਜਦੋਂ ਨਹਿਰ ਤੇ ਘੁੰਮ ਰਹੇ, ਲੈਵਲ ਪਾਣੀ ਦਾ ਡਾਊਨ ਹੈ ਤੇ ਇੱਕ ਜਿਹੜੀ ਗੱਡੀ ਹੈ ਵਾਈਟ ਕਲਰ ਦੀ, ਟਾਟਾ 407 ਜਿਹੜੀ ਗੱਡੀ ਹੁੰਦੀ ਹੈ ਲੋਡਿੰਗ ਵਾਲੀ, ਉਹ ਭਾਖੜਾ ਨਹਿਰ ਦੇ ਵਿੱਚ ਤੇ ਕਕਰਾਲੇ ਕੋਲ ਨਹਿਰ ਦੇ ਵਿੱਚ ਗਿਰੀ ਪਈ ਹੈ, ਜਿਸ ਨੂੰ ਗੋਤਾਖੋਰਾਂ ਨੇ ਦੇਖਿਆ ਤੇ ਤੁਰੰਤ ਅਸੀਂ ਪੁਲਿਸ ਨੂੰ ਇਤਲਾਹ ਕਰੀ ਤੇ ਜਿਹਦੇ ਵਿੱਚ ਹੁਣ ਕਰੇਨ ਮੰਗਾ ਰਹੇ ਹਾਂ। ਕਰੇਨ ਮੰਗਾ ਕੇ ਤੇ ਗੱਡੀ ਨੂੰ ਬਾਹਰ ਕਢਾਇਆ ਜਾਏਗਾ। ਪਰ ਇਹਦੀ ਜਿਹੜੀ ਗੱਡੀ ਦੀ ਨੰਬਰ ਪਲੇਟਾਂ ਨੇ, ਉਹ ਨੰਬਰ ਪਲੇਟਾਂ ਨਹੀਂ ਹੈ, ਕਿਉਂਕਿ ਗੱਡੀ ਅਸੀਂ ਕਾਫੀ ਦਿਨਾਂ ਤੋਂ ਵਰਕ ਕਰ ਰਹੇ ਹਾਂ, ਪਾਣੀ ਪਹਿਲਾਂ ਵੀ ਡਾਊਨ ਸੀ, ਪਰ 3-4 ਦਿਨਾਂ ਦੇ ਵਿੱਚ ਇਹ ਗੱਡੀ ਜਾਂ ਤਾਂ ਰਾਤ ਗੇਰੀ ਗਈ ਹੈ ਜਾਂ ਫਿਰ ਕੱਲ ਪਰਸੋਂ ਤੱਕ ਮਤਲਬ ਇਹ ਗੱਡੀ ਨੂੰ ਵਿੱਚ ਗੇਰਿਆ ਗਿਆ, ਪਰ ਇਹਦੀ ਨੰਬਰ ਪਲੇਟਾਂ ਨਹੀਂ ਹੈਗੀਆਂ, ਅੱਗੇ ਪਿੱਛੇ ਦੀਆਂ ਨੰਬਰ ਪਲੇਟਾਂ ਬਿਲਕੁਲ ਨਹੀਂ ਹੈ।
ਕੋਈ ਵਿਅਕਤੀ ਵੀ ਹੈਗਾ, ਡਰਾਈਵਰ ਵੀ ਹੈਗਾ ਜਾਂ ਕੋਈ ਸਮਾਨ ਲੋਡ ਹੈ ਇਹਦੇ ਚ?
ਨਹੀਂ, ਵਿਅਕਤੀ ਤਾਂ ਨਹੀਂ ਹੈਗਾ ਕੋਈ, ਕਿਉਂਕਿ ਗੋਤਾਖੋਰ ਥੱਲੇ ਗਏ ਸੀ, ਚੈੱਕ ਕਰਕੇ ਆਏ ਤੇ ਕਿਸੇ ਪ੍ਰਕਾਰ ਦਾ ਪਹਿਲਾਂ ਬੰਦਾ ਹੀ ਦੇਖ ਰਹੇ ਸੀ ਵੀ ਕਿਤੇ ਬੰਦਾ ਤਾਂ ਨਹੀਂ ਵਿੱਚ ਇਹਦੇ। ਪਰ ਇਹ ਜਿਹੜਾ ਰੋਡ ਹੈ ਇਹ ਕਾਫੀ ਖਤਰਨਾਕ ਹੈ, ਜਾਂ ਤਾਂ ਰਾਤ ਨੂੰ ਕੋਈ ਕੁਝ ਵੀ ਮਾਮਲਾ ਹੋ ਸਕਦਾ। ਪਰ ਜਿਹਦੇ ਵਿੱਚ ਸਾਨੂੰ ਇੱਕ ਖਨੌਰੀ ਸ਼ੁਤਰਾਣਾ ਪੈਂਦਾ ਤੇ ਇੱਕ ਗੜੀ ਥਾਣਾ ਪੈਂਦਾ ਹਰਿਆਣੇ 'ਚ, ਉੱਥੋਂ ਸਾਨੂੰ ਦੋ ਡੈੱਡ ਬੋਡੀਆਂ ਪਿਛਲੇ ਦਿਨਾਂ ਰਿਕਵਰ ਹੋਈਆਂ ਸੀਗੀਆਂ, ਜਿਨ੍ਹਾਂ ਦਾ ਅਸੀਂ ਸੰਸਕਾਰ ਕਰਤਾ। ਵੀ ਸਾਡੀ ਸੋਚ 'ਚ ਜਾਂ ਤਾਂ ਉਹ ਵਿਅਕਤੀ ਨਾ ਹੋਵੇ ਵੀ ਇਹ ਕਾਰ ਜਿਹੜਾ ਗੱਡੀ ਚਾਲਕ ਹੈ, ਡਰਾਈਵਰ ਵੀ ਉਹ ਨਾ ਹੋਵੇ। ਪਰ ਹਲੇ ਇਹਦੀ ਜਦੋਂ ਗੱਡੀ ਨੂੰ ਬਾਹਰ ਕੱਢਾਂਗੇ, ਉਸ ਤੋਂ ਬਾਅਦ ਹੀ ਪੂਰੀ ਪ੍ਰੋਪਰ ਜਾਣਕਾਰੀ ਮਿਲ ਸਕੇਗੀ, ਕਿਉਂਕਿ ਇਹਦੀ ਗੁੰਮਸ਼ੁਦਗੀ ਵੀ ਕਿੱਥੇ ਹੋਣੀ ਜਾਂ ਚੋਰੀ ਦੀ ਰਿਪੋਰਟ ਜਾਂ ਇਸ ਤਰ੍ਹਾਂ ਦਾ ਕੁਝ, ਇਹਦੇ ਵਿੱਚ ਹਲੇ ਕਲੀਅਰ ਕੁਝ ਨਹੀਂ ਕਹਿ ਸਕਦੇ।
ਤੁਹਾਡੀ ਟੀਮ ਗਈ ਅੰਦਰ, ਦੇਖਿਆ ਗੱਡੀ ਦੀ ਕੰਡੀਸ਼ਨ ਕਿੱਦਾਂ ਹੈ, ਕੀ ਹੈ, ਨਵੀਂ ਹੈ ਕਿ ਕੀ ਹੈ ਜਾਂ ਕਿੰਨੇ ਦਿਨ ਦੀ ਲੱਗਦੀ ਹੈ?
ਇਹ ਗੱਡੀ ਬਿਲਕੁਲ ਨਵੀਂ ਹੈ। ਦਿਨ ਤਾਂ ਹੁਣ ਕਿਉਂਕਿ ਪਾਣੀ ਦਾ ਜਿਹੜਾ ਲੈਵਲ ਉਹ ਡਾਊਨ ਹੋਇਆ ਤਾਂ ਇਹ ਗੱਡੀ ਦਿਖੀ ਸਾਨੂੰ।
ਤੇ ਹੁਣ ਗੱਡੀ ਕ੍ਰੇਨ ਮੰਗਾਈ ਦੀ ਹੈ?
ਜੀ, ਕਰੇਨ ਮੰਗਾਈ ਹੋਈ ਹੈ।
ਪੁਲਿਸ ਮੌਕੇ ਤੇ ਪਹੁੰਚ ਗਈ ਹੈ?
ਹਾਂ, ਪੁਲਿਸ ਆਈਓ ਸਾਹਿਬ ਆ ਗਏ ਨੇ, ਉਹਨਾਂ ਨੇ ਚੈੱਕ ਕਰਿਆ ਸਾਰਾ ਕੁਝ, ਐਸਐਚਓ ਸਾਹਿਬ ਨੂੰ ਇਤਲਾਹ ਕਰੀ ਹੈ। ਹੁਣ ਗੱਡੀ ਜਦੋਂ ਕਢਾਵਾਂਗੇ ਫਿਰ ਪ੍ਰੋਪਰ ਪੁਲਿਸ ਜ਼ਿਆਦਾ ਜਾਣਕਾਰੀ ਦੇ ਸਕਦੀ ਜੀ।
ਜਨਾਬ, ਕੀ ਨਾਮ ਹੈ?
ਭਗਵੰਤ ਸਿੰਘ ਐਸਆਈ ਜੀ, ਥਾਣਾ
ਮਾਮਲਾ ਕੀ ਹੈ? ਜਿਹੜੀ ਗੱਡੀ ਹੈ, ਕਿਹੜੀ ਗੱਡੀ ਹੈ ਤੇ ਕੀ ਕੋਈ ਲੋਕ ਵੀ ਹੈ ਇਹਦੇ 'ਚ ਬੈਠੇ, ਵਿਅਕਤੀ ਵਗੈਰਾ?
ਨਹੀਂ ਜੀ, ਅਜੇ ਸਾਨੂੰ ਇਹ ਪਤਾ ਲੱਗਿਆ ਸੀ, ਮੁਨਸ਼ੀ ਜੀ ਨੇ ਸਾਨੂੰ ਨੋਟ ਕਰਾਇਆ ਸੀ ਵੀ ਇੱਕ ਨਾ ਕਕਰਾਲੇ ਦੇ ਕੋਲ ਸਮਾਣਾ ਰੋਡ ਤੇ ਨਹਿਰ ਦੇ ਵਿੱਚ ਗੱਡੀ ਡਿੱਗੀ ਹੈ ਜੀ। ਇਹ ਸ਼ਾਇਦ ਸ਼ੰਕਰ ਭਾਰਦਵਾਜ ਜੀ ਨੇ, ਇਹਨਾਂ ਨੇ ਫੋਨ ਕਰਿਆ ਹੋਣਾ ਹੈ। ਤੇ ਉਹ ਹੁਣ ਚੈੱਕ ਕੀਤਾ ਜੀ, ਇਹਨਾਂ ਦੇ ਇੱਕ ਵਲੰਟੀਅਰ ਨੇ ਚੈੱਕ ਕੀਤਾ ਵਿੱਚ ਜਾ ਕੇ ਵੀ ਕੋਈ ਕੋਈ ਚੀਜ਼ ਤੇ ਨਹੀਂ ਮਿਲੀ, ਨਾ ਕੋਈ ਨੰਬਰ ਅੱਗੇ ਪਿੱਛੇ। ਤੇ ਮਹਿੰਦਰਾ ਵਾਲੇ ਦੀ ਗੱਡੀ ਦੱਸਦੇ, ਮਹਿੰਦਰਾ ਪਿਕਅਪ ਵਾਲੇ ਦੀ, ਵਾਈਟ ਰੰਗ ਦੇ ਉਹ ਦਿਸ ਰਿਹਾ ਵਿੱਚੋਂ। ਤੇ ਹੁਣ ਉਸ ਤੋਂ ਬਾਅਦ ਇਹਨੂੰ ਨਹਿਰ ਤੋਂ ਬਾਹਰ ਕਢਾ ਕੇ, ਪਾਣੀ ਤੋਂ ਬਾਹਰ ਕਢਾ ਕੇ, ਇਹਦਾ ਜੋ ਵੀ ਨੰਬਰ ਵਗੈਰਾ 84 ਨੰਬਰ ਚੈੱਕ ਕਰਕੇ ਤਸਦੀਕ ਕਰਵਾ ਕੇ ਜੋ ਵੀ ਅਗਲੀ ਕਾਰਵਾਈ ਹੋਏਗੀ ਉਹ ਅਮਲ ਚ ਲਿਆਂਦੀ।
ਕੁਝ ਇਹਨਾਂ ਨੇ ਦੱਸਿਆ ਕੋਈ ਵਿਅਕਤੀ ਵੀ ਹੈ, ਚਾਲਕ ਵੀ ਹੈ, ਡਰਾਈਵਰ ਚਾਲਕ, ਜਾਂ ਕਿੱਦਾਂ ਦੀ ਗੱਡੀ ਦੀ ਕੰਡੀਸ਼ਨ ਕਿੱਦਾਂ?
ਨਹੀਂ, ਗੱਡੀ ਕਹਿੰਦੇ ਸਾਫ਼ ਹੈ ਜੀ ਬਿਲਕੁਲ, ਤੇ ਕੋਈ ਵਿੱਚ ਉਹਦੇ ਕੋਈ ਵਿਅਕਤੀ ਨਹੀਂ ਹੈਗਾ ਜੀ। ਕੱਲੀ ਗੱਡੀ।
ਕੁਝ ਲੋਡ ਲੂਡ ਸਮਾਨ ਲੋਡ ਹੈ?
ਨਾ ਨਾ ਜੀ, ਖਾਲੀ ਗੱਡੀ ਦੱਸਦੇ ਨੇ ਜੀ।
ਤੇ ਕੁਝ ਪਤਾ ਲੱਗਿਆ ਸਰ, ਗੱਡੀ ਕਿੱਥੋਂ ਦੀ ਗਿਰੀ ਹੈ ਜਾਂ ਕਿੱਥੋਂ ਦੀ ਰੁੜ ਕੇ ਆਈ ਹੈ?
ਅਜੇ ਕੋਈ ਪਤਾ ਨਹੀਂ ਕੋਈ ਨੰਬਰ ਨਹੀਂ ਜੀ ਉਹਦਾ, ਕੋਈ ਕੁਝ ਨਹੀਂ ਜੀ। ਇਹ ਤੇ 84 ਨੰਬਰ ਤੋਂ ਬਾਹਰ ਕੱਢ ਕੇ 84 ਨੰਬਰ ਤੋਂ ਟਰੇਸ ਕਰਾਇਆ ਜਾਏਗਾ, ਸੰਬੰਧਿਤ ਡੀਡੀਓ ਆਰਟੀਓ ਆਫਿਸ ਤੋਂ ਤਸਦੀਕ ਕਰਾ ਕੇ ਫਿਰ ਅਗਲੀ ਤਫਤੀਸ਼ ਚੱਲੇਗੀ, ਜੋ ਸਾਹਮਣੇ ਆਏਗੀ ਉਹ ਕਾਰਵਾਈ ਕੀਤੀ ਜਾਵੇਗੀ।
ਹੁਣ ਗੱਡੀ ਕਢਾ ਰਹੇ ਹੋ ਜੀ, ਕਰੇਨ ਮੰਗਾਈ ਹੈ?
ਹਾਂਜੀ, ਕਰੇਨ ਹੋ ਗਈ ਜੀ, ਗੱਡੀ ਕਢਾ ਰਿਹਾ ਜੀ।